ਕਿ ਜਿੰਨਾ ਚਿਰ ਸੰਤੋਖ ਨਹੀਂ ਨਾ ਆਉਂਦਾ ਜੀਵਨ 'ਚ, ਉਨਾ ਚਿਰ ਕਦੇ ਵੀ ਅੰਦਰ ਦੀ ਸ਼ਾਂਤੀ, ਸਕੂਨ ਨਹੀਂ ਮਿਲ ਸਕਦਾ। ਇੱਛਾਵਾਂ ਹੋਰ ਵੱਧਦੀਆਂ ਜਾਂਦੀਆਂ ਨੇ। ਇੱਕ ਇੱਛਾ ਪੂਰੀ ਹੁੰਦੀ ਹੈ, ਉਹਦੇ 'ਚੋਂ ਇੱਕ ਹੋਰ ਨਵੀਂ ਇੱਛਾ ਜਨਮ ਲੈ ਲੈਂਦੀ ਹੈ। ਦੋ ਇੱਛਾਵਾਂ ਪੂਰੀਆਂ ਹੋਣਗੀਆਂ, ਉਹਦੇ 'ਚੋਂ ਚਾਰ ਹੋਰ ਪੈਦਾ ਹੋ ਜਾਣਗੀਆਂ। ਚਾਰ ਪੈ ਪੂਰੀਆਂ ਹੋਣਗੀਆਂ, ਉਹਦੇ 'ਚੋਂ ਅੱਠ ਹੋਰ ਪੈਦਾ ਹੋ ਜਾਣਗੀਆਂ। ਇਸ ਕਰਕੇ ਇੱਛਾਵਾਂ ਤੇ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ। ਜ਼ਰੂਰਤਾਂ ਪ੍ਰਮਾਤਮਾ ਸਾਰਿਆਂ ਦੀਆਂ ਪੂਰੀਆਂ ਕਰ ਦਿੰਦਾ ਹੈ। ਇੱਛਾਵਾਂ ਤੇ ਵੱਡੇ ਵੱਡੇ ਰਾਜੇ ਵੀ ਅੱਜ ਤੱਕ ਖਾਲੀ ਜਿਹੜੇ ਆ ਬਿਨਾਂ ਪੂਰੀਆਂ ਹੋਣ ਤੋਂ ਇਸ ਦੁਨੀਆ ਦੇ ਵਿੱਚੋਂ ਰੁਖਸਤ ਹੋ ਗਏ ਨੇ। ਰਸ਼ੀਆ ਦੇ ਇੱਕ ਮਹਾਨ ਰਾਈਟਰ ਹੋਏ ਨੇ ਲੀਓ ਟੋਲਸਟਾਏ। ਉਹਨਾਂ ਦੀ ਇੱਕ ਲਿਖੀ ਇੱਕ ਬੜੀ ਪਿਆਰੀ ਸਟੋਰੀ ਹੈ, ਜਿਹੜੀ ਗੁਰਮਤ ਗੁਰਬਾਣੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੀ ਹੈ। ਸੋ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਅਰਜ਼ ਕਰਨੀ ਚਾਹੁੰਦਾ, ਜਿਹਦੇ ਵਿੱਚੋਂ ਸਾਨੂੰ ਬੜਾ ਕੁਝ ਸਿੱਖਣ ਵਾਸਤੇ ਮਿਲੇਗਾ। ਸਾਡੀ ਜ਼ਿੰਦਗੀ ਵਿੱਚ ਉਸ ਸਟੋਰੀ ਦੀ ਸਿੱਖਿਆ ਤੋਂ ਬੜਾ ਵੱਡਾ ਚੇਂਜ ਆ ਸਕਦਾ ਹੈ, ਸਾਡੀ ਸੋਚ ਜਿਹੜੀ ਆ ਉਹ ਬਦਲ ਸਕਦੀ ਹੈ। ਲੀਓ ਟੋਲਸਟਾਏ ਕਹਿੰਦੇ ਨੇ ਕਿ ਪੁਰਾਣੇ ਸਮਿਆਂ ਦੇ ਵਿੱਚ ਨਾ ਇੱਕ ਜ਼ਿਮੀਂਦਾਰ, ਜਿਹਦੇ ਕੋਲ ਇੱਕ ਏਕੜ ਜ਼ਮੀਨ ਸੀ, ਆਪਣੇ ਖੇਤਾਂ 'ਚ ਰਹਿੰਦਾ ਸੀ। ਉਹਨੇ ਖੇਤਾਂ 'ਚ ਇੱਕ ਝੋਪੜੀ ਬਣਾਈ ਹੋਈ ਸੀ, ਆਪ ਹੀ ਉਹ ਕੰਮ ਕਰਦਾ ਸੀ ਖੇਤ 'ਚ, ਥੋੜ੍ਹੀ ਬਹੁਤੀ ਫਸਲ ਉਹਦੇ 'ਚ ਉਗਾ ਲੈਣੀ, ਜਿਹਦੇ ਨਾਲ ਉਹਦਾ ਪਰਿਵਾਰ ਦਾ ਗੁਜ਼ਾਰਾ ਵੀ ਹੋ ਜਾਂਦਾ ਸੀ ਤੇ ਹੱਥੀਂ ਕੰਮ ਕਰਨਾ ਤੇ ਮਨ ਨੂੰ ਬੜੀ ਸ਼ਾਂਤੀ, ਬੜਾ ਸਕੂਨ। ਸਮਾਂ ਲੰਘਦਾ ਗਿਆ। ਇੱਕ ਦਿਨ ਉਹਦਾ ਮਿੱਤਰ ਉਹਦੇ ਕੋਲ ਆਇਆ। ਉਹਨੇ ਇਹਦਾ ਖੇਤ ਵੇਖਿਆ, ਫਸਲ ਵੇਖੀ, ਕਹਿਣ ਲੱਗਾ ਵੀ ਖੇਤ ਤੇਰਾ ਬੜੀ ਵਧੀਆ ਜਗ੍ਹਾ ਤੇ ਹੈ, ਜ਼ਮੀਨ ਚੰਗੀ ਹੈ, ਤੇ ਜੇ ਤੁਸੀਂ ਵੇਚ ਦਿਓ ਇਹਨੂੰ ਤੇ ਉਹਦੇ ਧਨ ਨਾਲ ਇਹਨੂੰ ਵੇਚ ਕੇ ਇੱਕ ਹੋਰ ਜਗ੍ਹਾ ਹੈ, ਉੱਥੇ ਵੀ ਜ਼ਮੀਨ ਬਹੁਤ ਵਧੀਆ ਹੈ, ਉੱਥੇ ਤੁਹਾਡੀ ਡਬਲ ਬਣ ਜਾਏਗੀ, ਦੁੱਗਣੀ ਹੋ ਜਾਏਗੀ। ਹੁਣ ਇਹਦੇ ਅੰਦਰ ਵੀ ਥੋੜ੍ਹਾ ਲਾਲਚ ਆ ਗਿਆ, ਕਿਉਂਕਿ ਜ਼ਿਮੀਂਦਾਰਾਂ ਦੇ ਅੰਦਰ ਅਕਸਰ ਲਾਲਚ ਇਸ ਚੀਜ਼ ਦਾ ਹੁੰਦਾ ਹੀ ਹੈ ਬਈ ਜੇ ਆਪਣੀ ਇੱਕ ਜਗ੍ਹਾ ਤੋਂ ਵੇਚ ਕੇ ਜ਼ਮੀਨ ਦੁੱਗਣੀ ਬਣ ਜਾਏ, ਚੰਗਾ ਰੇਟ ਮਿਲ ਜਾਏ ਜਾਂ ਤਿੰਨ ਗੁਣਾ ਹੋ ਜਾਏ, ਤੇ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ, ਕਿਉਂਕਿ ਥੋੜ੍ਹੀ ਫਸਲ ਵੀ ਵੱਧ ਜਾਏਗੀ ਤੇ ਜ਼ਮੀਨ ਵੀ ਵੱਧ ਜਾਏਗੀ। ਇਸ ਤਰ੍ਹਾਂ ਦਾ ਲਾਲਚ ਇੱਕ ਕਿਸਾਨ, ਇੱਕ ਜ਼ਿਮੀਂਦਾਰ ਦੇ ਅੰਦਰ ਹੁੰਦਾ ਹੀ ਹੈ, ਲਗਭਗ ਸਾਰਿਆਂ ਦੇ ਅੰਦਰ ਹੀ ਹੁੰਦਾ। ਤੇ ਇਸੇ ਤਰ੍ਹਾਂ ਦਾ ਲਾਲਚ ਉਸ ਜ਼ਿਮੀਂਦਾਰ ਦੇ ਅੰਦਰ ਵੀ ਆ ਗਿਆ। ਉਹਨੇ ਆਪਣਾ ਇੱਕ ਕਿੱਲਾ, ਇੱਕ ਏਕੜ ਜ਼ਮੀਨ ਵੇਚ ਦਿੱਤੀ ਤੇ ਜਿੱਥੇ ਉਹਦੇ ਮਿੱਤਰ ਨੇ ਕਿਹਾ ਸੀ ਉੱਥੇ ਜਾ ਕੇ ਉਹਨੇ ਦੁੱਗਣੀ ਕਰ ਲਈ। ਜ਼ਮੀਨ ਹੁਣ ਦੁੱਗਣੀ ਬਣ ਗਈ। ਥੋੜ੍ਹਾ ਜਿਹਾ ਲਾਲਚ ਅੰਦਰ ਜਿਹੜਾ ਉਹ ਪੈਦਾ ਹੋ ਗਿਆ ਜ਼ਮੀਨ ਨੂੰ ਵਧਾਉਣ ਦਾ। ਫਿਰ ਇਹਦੇ ਮਿੱਤਰ ਨੇ ਕੁਝ ਸਮੇਂ ਬਾਅਦ ਇਹਨੂੰ ਕਿਹਾ, ਮੈਂ ਹੋਰ ਇੱਕ ਫਲਾਣੇ ਇਲਾਕੇ 'ਚ ਪਤਾ ਕੀਤਾ ਹੈ, ਜੇ ਤੁਸੀਂ ਉੱਥੇ ਵੇਚ ਕੇ ਚਲੇ ਜਾਓ ਤੇ ਤੁਹਾਡੀ ਇਸ ਤੋਂ ਕਈ ਗੁਣਾ ਜ਼ਿਆਦਾ ਬਣ ਜਾਣੀ ਹੈ, ਤਿੰਨ ਚਾਰ ਗੁਣਾ ਹੋ ਜਾਏਗੀ। ਇਹਦੇ ਅੰਦਰ ਹੋਰ ਲਾਲਚ ਆਇਆ, ਵੇਚੀ ਉਸ ਜਗ੍ਹਾ ਤੇ ਜਾ ਕੇ ਲੈ ਲਈ, ਜ਼ਮੀਨ ਤਿੰਨ ਚਾਰ ਗੁਣਾ ਹੋਰ ਵੱਧ ਗਈ।
ਪਹਿਲਾਂ ਕਦੇ ਆਪ ਖੇਤਾਂ 'ਚ ਕੰਮ ਕਰਦੇ ਸੀ, ਹੁਣ ਦੋ ਤਿੰਨ ਨਾਲ ਨੌਕਰ ਚਾਕਰ ਵੀ ਰੱਖ ਲਏ। ਲਾਲਚ ਅੰਦਰ ਵੱਧ ਗਿਆ। ਜਿਵੇਂ ਹੀ ਲਾਲਚ ਵਧਿਆ ਉਵੇਂ ਥੋੜ੍ਹੀ ਬੇਚੈਨੀ ਵੀ ਵਧੀ, ਉਵੇਂ ਅਸ਼ਾਂਤੀ ਵੀ ਵਧੀ, ਕਿਉਂਕਿ ਇੱਛਾਵਾਂ ਹੁਣ ਪੈਦਾ ਹੋਣ ਲੱਗ ਪਈਆਂ। ਪਹਿਲਾਂ ਕਦੇ ਜ਼ਿਆਦਾ ਇੱਛਾਵਾਂ ਨਹੀਂ ਸਨ, ਕਿਉਂਕਿ ਜਿੰਨੀਆਂ ਇੱਛਾਵਾਂ ਜ਼ਿਆਦਾ ਵੱਧਦੀਆਂ ਜਾਣਗੀਆਂ ਮਨ ਓਨਾ ਬੇਚੈਨ ਹੁੰਦਾ ਜਾਏਗਾ, ਮਨ ਓਨਾ ਜ਼ਿਆਦਾ ਦੁਖੀ ਹੁੰਦਾ ਜਾਏਗਾ। ਤੇ ਇੱਛਾਵਾਂ ਦੀ ਕੋਈ ਲਿਮਟ ਨਹੀਂ, ਉਹ ਅਸੀਂ ਕਿੰਨੀਆਂ ਵੀ ਜ਼ਿਆਦਾ ਵਧਾ ਸਕਦੇ ਹਾਂ। ਤੇ ਹੁਣ ਇਹਨਾਂ ਦੇ ਅੰਦਰ ਵੀ ਇੱਛਾ ਜਿਹੜੀ ਆ ਬਹੁਤ ਜ਼ਿਆਦਾ ਇੱਛਾਵਾਂ ਵਧੀਆਂ ਹੋਈਆਂ ਨੇ, ਲਾਲਚ ਵਧਿਆ ਹੋਇਆ। ਸਮਾਂ ਲੰਘਦਾ ਗਿਆ। ਇੱਕ ਦਿਨ ਇਹਦੇ ਉਸੇ ਮਿੱਤਰ ਨੇ ਆ ਕੇ ਇਹਨੂੰ ਕਿਹਾ ਵੀ ਪਹਿਲਾਂ ਤੇ ਤੁਸੀਂ ਕਈ ਜਗ੍ਹਾ ਟਿਕਾਣੇ ਬਦਲੇ ਨੇ, ਜ਼ਮੀਨ ਇੱਕ ਤੋਂ ਦੋ ਕੀਤੀ, ਫਿਰ ਚਾਰ ਕੀਤੀ, ਫਿਰ ਹੋਰ ਕਈ ਗੁਣਾ ਹੋ ਗਈ। ਹੁਣ ਮੈਂ ਕਿਸ ਤਰ੍ਹਾਂ ਦੇ ਇਲਾਕੇ ਦਾ ਪਤਾ ਕਰਕੇ ਆਇਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਉੱਥੇ ਜ਼ਮੀਨ ਏਕੜਾਂ ਦੇ ਹਿਸਾਬ ਨਾਲ ਨਹੀਂ ਮਿਲਦੀ। ਉੱਥੇ ਇਹ ਕੀਤਾ ਜਾਂਦਾ ਵੀ ਇੱਕ ਜਗ੍ਹਾ ਤੇ ਧਨ ਜਿੰਨਾ ਵੀ ਉਹ ਨਗਰ ਦੇ ਇਲਾਕੇ ਦੇ ਮੁਖੀ ਲੋਕ ਨੇ ਉਹ ਰੱਖ ਮੁਕੱਰਰ ਕਰ ਦਿੰਦੇ ਨੇ, ਉਹ ਰੱਖ ਦਿੱਤਾ ਜਾਂਦਾ। ਜਿਹਨੇ ਜ਼ਮੀਨ ਲੈਣੀ ਹੁੰਦੀ ਆ ਉਹਨੂੰ ਸਵੇਰੇ ਦੌੜਨਾ ਪੈਂਦਾ, ਸੂਰਜ ਉੱਗਣ ਤੋਂ ਲੈ ਕੇ ਸ਼ਾਮ ਸੂਰਜ ਛਿਪਣ ਤੱਕ ਜਿੰਨੇ ਵੀ ਉਹ ਗੋਲ ਸਰਕਲ ਵਿੱਚ ਘੁੰਮ ਲੈਂਦਾ, ਕਿਉਂਕਿ ਉਹਨੂੰ ਵਾਪਸ ਮੁੜ ਕੇ ਸ਼ਾਮ ਤੱਕ ਉੱਥੇ ਹੀ ਆਉਣਾ ਪੈਂਦਾ ਜਿੱਥੋਂ ਉਹਨੇ ਭੱਜਣਾ ਸ਼ੁਰੂ ਕੀਤਾ ਸੀ। ਜਿੰਨੇ ਇਲਾਕੇ 'ਚੋਂ ਭੱਜ ਲੈਂਦਾ ਓਨੇ ਇਲਾਕੇ ਦਾ ਉਹ ਮਾਲਕ ਬਣ ਜਾਂਦਾ। ਤੇ ਇਹਦਾ ਮਿੱਤਰ ਕਹਿਣ ਲੱਗਾ ਵੀ ਤੁਹਾਡੀ ਹਜੇ ਸਿਹਤ ਚੰਗੀ ਹੈ, ਤੁਸੀਂ ਚੰਗਾ ਭੱਜ ਸਕਦੇ ਹੋ, ਤੇ ਇਸ ਕਰਕੇ ਜੇ ਤੁਸੀਂ ਹਿੰਮਤ ਕਰੋ ਤੇ ਸ਼ਾਮ ਤੱਕ ਤੇ ਤੁਸੀਂ ਕਈ ਮੀਲ ਦੇ ਵਿੱਚ ਘੁੰਮ ਲੈਣਾ। ਇਹ ਜ਼ਮੀਨ ਵੇਚ ਕੇ ਜੇ ਤੁਸੀਂ ਉੱਥੇ ਪੈਸੇ ਲੈ ਕੇ ਚਲੇ ਜਾਓ, ਜੇ ਭੱਜਣਾ ਸ਼ੁਰੂ ਕਰੋ ਤੇ ਤੁਸੀਂ ਤੇ ਕਈ ਸੌ ਏਕੜ ਜ਼ਮੀਨ ਬਣਾ ਲੈਣੀ ਹੈ, ਇੱਕ ਲੰਮੀ ਚੌੜੀ ਰਿਆਸਤ ਦੇ ਤੁਸੀਂ ਮਾਲਕ ਬਣ ਜਾਣਾ, ਬਹੁਤ ਸਾਰੀ ਜ਼ਮੀਨ ਦੇ ਤੁਸੀਂ ਮਾਲਕ ਬਣ ਜਾਓਗੇ। ਜਦੋਂ ਇਹ ਗੱਲ ਸੁਣੀ ਤੇ ਇਹਦੇ ਅੰਦਰ ਲਾਲਚ ਜਿਹੜਾ ਹੋਰ ਬਹੁਤ ਜ਼ਿਆਦਾ ਵੱਧ ਗਿਆ ਵੀ ਇਦੂੰ ਵਧੀਆ ਹੋਰ ਕੀ ਹੋ ਸਕਦਾ ਜੇ ਆਪਾਂ ਇਹ ਜ਼ਮੀਨ ਵੇਚ ਕੇ ਉਸ ਇਲਾਕੇ 'ਚ ਚਲੇ ਜਾਈਏ ਤੇ ਉੱਥੇ ਜਾ ਕੇ ਜੋ ਹੈ ਜ਼ਮੀਨ ਲੈ ਲਈਏ ਤੇ ਆਪਣਾ ਬਹੁਤ ਵੱਡੇ ਇਲਾਕੇ ਦੇ ਅਸੀਂ ਮਾਲਕ ਬਣ ਜਾਵਾਂਗੇ। ਚਲੋ ਜੀ, ਇਹਨੇ ਆਪਣੀ ਇਹ ਜ਼ਮੀਨ ਵੇਚੀ, ਪੈਸੇ ਲਏ, ਨਾਲ ਨੌਕਰ ਚਾਕਰ ਲਏ, ਦੂਰ ਦਾ ਇਲਾਕਾ ਸੀ ਜਿੱਥੇ ਜਾਣਾ ਸੀ, ਹੌਲੀ ਕੁਝ ਦਿਨਾਂ 'ਚ ਉੱਥੇ ਪਹੁੰਚ ਗਏ। ਨਗਰ ਦੇ ਲੋਕਾਂ ਨਾਲ ਜਾ ਕੇ ਇਹਨਾਂ ਨੇ ਗੱਲ ਕੀਤੀ, ਸ਼ਾਮ ਦਾ ਟਾਈਮ ਸੀ, ਪਹੁੰਚੇ ਬਈ ਅਸੀਂ ਤੁਹਾਡੇ ਇਲਾਕੇ 'ਚ ਜ਼ਮੀਨ ਲੈਣੀ ਆ, ਕਿਵੇਂ ਮਿਲੇਗੀ? ਉਹ ਕਹਿਣ ਲੱਗੇ ਵੀ ਇੰਨਾ ਧਨ ਤੁਹਾਨੂੰ ਰੱਖਣਾ ਪਏਗਾ, ਸਵੇਰੇ ਸੂਰਜ ਉੱਗਣ ਤੇ ਤੁਸੀਂ ਭੱਜਣਾ ਸ਼ੁਰੂ ਕਰੋਗੇ, ਜਿੰਨੇ ਇਲਾਕੇ 'ਚ ਤੁਸੀਂ ਗੋਲ ਸਰਕਲ 'ਚ ਭੱਜ ਲਓਗੇ ਵਾਪਸ ਤੁਸੀਂ ਉੱਥੇ ਹੀ ਆਉਣਾ ਸ਼ਾਮ ਨੂੰ ਸੂਰਜ ਛਿਪਣ ਤੱਕ, ਓਨੇ ਇਲਾਕੇ ਦੇ ਤੁਸੀਂ ਮਾਲਕ ਬਣ ਜਾਓਗੇ। ਜੇ ਤੁਸੀਂ ਸ਼ਾਮ ਤੱਕ ਵਾਪਸ ਨਹੀਂ ਆਉਂਦੇ, ਲਾਲਚ ਕਰਕੇ ਅਗਾਂਹ ਦੂਰ ਨਿਕਲ ਜਾਂਦੇ ਹੋ, ਉਹ ਪੈਸਾ ਵੀ ਨਹੀਂ ਮਿਲੇਗਾ ਤੇ ਜ਼ਮੀਨ ਵੀ ਨਹੀਂ ਮਿਲੇਗੀ। ਇਹ ਸ਼ਰਤ ਹੈ ਸਾਡੇ ਇਲਾਕੇ ਦੀ ਵੀ ਸੂਰਜ ਡੁੱਬਣ ਤੱਕ ਤੁਹਾਨੂੰ ਜਿੱਥੋਂ ਭੱਜਣਾ ਸ਼ੁਰੂ ਕੀਤਾ ਸੀ ਉੱਥੇ ਆਉਣਾ ਪੈਣਾ, ਨਹੀਂ ਤੇ ਪੈਸਾ ਵੀ ਨਹੀਂ ਮਿਲੇਗਾ, ਜ਼ਮੀਨ ਵੀ ਨਹੀਂ ਮਿਲੇਗੀ ਜਿੰਨੇ ਇਲਾਕੇ 'ਚ ਤੁਸੀਂ ਭੱਜੋਗੇ। ਇਹ ਸ਼ਰਤ ਹੈ ਸਾਡੀ।
ਇਹ ਕਹਿਣ ਲੱਗਾ ਜੀ ਮੈਨੂੰ ਸ਼ਰਤ ਮਨਜ਼ੂਰ ਹੈ। ਸ਼ਾਮ ਪੈ ਗਈ, ਰਾਤ ਨੂੰ ਸੌਂ ਗਏ, ਸਵੇਰੇ ਟਾਈਮ ਨਾਲ ਹੀ ਉੱਠ ਪਿਆ। ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਉਂਦਾ ਫਿਰਦਾ ਵੀ ਛੇਤੀ ਕਰੋ, ਸੂਰਜ ਉੱਗਣ ਵਾਲਾ, ਕਿਉਂਕਿ ਅੰਦਰ ਲਾਲਚ ਹੈ। ਸਾਰੀ ਰਾਤ ਵੀ ਇਹੀ ਸੋਚਦਾ ਰਿਹਾ ਵੀ ਜਿਹੜੇ ਇਲਾਕੇ 'ਚ ਭੱਜਾਂਗਾ ਪਤਾ ਨਹੀਂ ਉਹ ਇਲਾਕਾ ਕਿਵੇਂ ਦਾ ਹੋਏਗਾ, ਜ਼ਮੀਨ ਕਿਵੇਂ ਦੀ ਹੋਏਗੀ, ਉਹਦੇ 'ਚ ਫਸਲ ਕਿੰਨੀ ਕੁ ਹੁੰਦੀ ਹੋਏਗੀ, ਕਿੰਨਾ ਕੁ ਮੈਂ ਭੱਜ ਲਵਾਂਗਾ। ਸੋਚਦਾ ਵੀ ਸਵੇਰੇ ਟਾਈਮ ਨਾਲ ਹੀ ਸ਼ੁਰੂ ਕਰਾਂਗੇ, ਹਿੰਮਤ ਮਾਰ ਕੇ ਭੱਜਾਂਗਾ, ਰੁਕਾਂਗਾ ਨਹੀਂ, ਸਾਹ ਨਹੀਂ ਲਵਾਂਗਾ ਕਿਤੇ। ਸੋ ਇਸ ਤਰ੍ਹਾਂ ਦੇ ਖਿਆਲ ਅੰਦਰ ਸਾਰੀ ਰਾਤ ਚੱਲਦੇ ਰਹੇ। ਸਵੇਰ ਹੋ ਗਈ, ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਉਂਦਾ ਫਿਰਦਾ, ਜਿਹੜੇ ਮੁਖੀ ਸੀਗੇ ਉੱਥੇ ਵੀ ਉੱਠੋ ਹੁਣ ਸੂਰਜ ਉੱਗਣ ਵਾਲਾ। ਸੂਰਜ ਉੱਗਿਆ, ਸਾਰੇ ਨਗਰ ਦੇ ਲੋਕ ਉੱਥੇ ਆ ਗਏ, ਦੇ ਨੌਕਰ ਚਾਕਰ ਨਾਲ ਜਿਹੜਾ ਧਨ ਲੈ ਕੇ ਆਏ ਸੀ ਉਹ ਵੀ ਨਾਲ ਲਿਆਂਦਾ ਗਿਆ ਤੇ ਉੱਥੇ ਲਿਆ ਕੇ ਧਨ ਇੱਕ ਜਗ੍ਹਾ ਤੇ ਰੱਖ ਦਿੱਤਾ ਗਿਆ। ਮੁਖੀ ਸੀਗੇ ਜਿਹੜੇ ਨਗਰ ਦੇ, ਉਹਨਾਂ ਨੇ ਫਿਰ ਇਹਨੂੰ ਇਸ ਜ਼ਿਮੀਂਦਾਰ ਨੂੰ ਕਿਹਾ, ਕਹਿੰਦੇ ਤੁਸੀਂ ਹੁਣ ਇੱਥੋਂ ਭੱਜਣ ਲੱਗੇ ਹੋ, ਪਰ ਸ਼ਰਤ ਦੁਬਾਰਾ ਸੁਣ ਲਓ, ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਇਸ ਜਗ੍ਹਾ ਤੇ ਆਉਣਾ ਪੈਣਾ, ਨਹੀਂ ਤੇ ਆਹ ਜਿਹੜਾ ਧਨ ਤੁਸੀਂ ਰੱਖ ਕੇ ਚੱਲੇ ਹੋ ਨਾ, ਇਹ ਨਾ ਧਨ ਮਿਲੇਗਾ ਨਾ ਜ਼ਮੀਨ ਮਿਲੇਗੀ। ਜਿੰਨਾ ਮਰਜ਼ੀ ਇਲਾਕਾ ਇਕੱਠਾ ਕਰ ਲਓ, ਜਿੱਥੋਂ ਤੱਕ ਮਰਜ਼ੀ ਤੁਰ ਜਾਓ, ਪਰ ਸ਼ਾਮ ਨੂੰ ਆਉਣਾ ਇਸ ਜਗ੍ਹਾ ਤੇ ਵਾਪਸ ਪੈਣਾ। ਇਹ ਕਹਿਣ ਲੱਗਾ ਮੈਨੂੰ ਸ਼ਰਤ ਮਨਜ਼ੂਰ ਹੈ। ਚਲੋ ਜੀ, ਨਿਸ਼ਾਨੀਆਂ ਨਿਸ਼ਾਨੀ ਲਾ ਕੇ ਪੈਸੇ ਰੱਖ ਕੇ ਇਹਨੇ ਭੱਜਣਾ ਸ਼ੁਰੂ ਕੀਤਾ। ਮਗਰ ਮਗਰ ਜਿਹੜੇ ਨਗਰ ਦੇ ਲੋਕ ਸੀ ਉਹ ਨਿਸ਼ਾਨੀਆਂ ਲਾ ਰਹੇ ਨੇ ਵੀ ਇੱਥੋਂ ਇੱਥੋਂ ਭੱਜਦਾ ਜਾ ਰਿਹਾ, ਇਹ ਜ਼ਮੀਨ ਹੁਣ ਇਹਦੀ ਹੁੰਦੀ ਜਾ ਰਹੀ ਹੈ, ਜਿਹੜਾ ਇਹ ਜ਼ਿਮੀਂਦਾਰ ਸੀ। ਭੱਜਦਾ ਗਿਆ, ਭੱਜਦਾ ਰਿਹਾ, ਭੱਜਦਾ ਰਿਹਾ। ਸਵੇਰ ਤੋਂ ਹੌਲੀ ਹੌਲੀ ਦੁਪਹਿਰ ਹੋ ਗਈ, ਬਹੁਤ ਦੂਰ ਨਿਕਲ ਗਿਆ। ਅੰਦਰ ਲਾਲਚ ਵੀ ਬਹੁਤ ਹੈ, ਜਿਹੜੀ ਅੱਗੇ ਜ਼ਮੀਨ ਆਉਂਦੀ ਹੈ ਕਹਿੰਦਾ ਇਹ ਵੀ ਬੜੀ ਚੰਗੀ ਹੈ, ਫਸਲ ਬੜੀ ਚੰਗੀ ਖਲੋਤੀ ਹੈ ਇੱਥੇ, ਇਹਨੂੰ ਵੀ ਕਿਉਂ ਛੱਡਾਂ, ਇਹਨੂੰ ਵੀ ਆਪਣੇ ਵਿੱਚ ਹੀ ਇਲਾਕੇ 'ਚ ਹੀ ਲੈ ਲਈਏ, ਆਪਣੀ ਬਣਾ ਲਈਏ। ਹੋਰ ਅੱਗੇ ਵੱਧਦਾ, ਹੋਰ ਲਾਲਚ ਵੀ ਯਾਰ ਇਹ ਵੀ ਜ਼ਮੀਨ ਬੜੀ ਵਧੀਆ ਹੈ, ਇਹਨੂੰ ਕਾਹਤੋਂ ਛੱਡੀਏ, ਇਹ ਵੀ ਆਪਣੀ ਜ਼ਮੀਨ 'ਚ ਹੀ ਮਿਲਾਈਏ। ਦੁਪਹਿਰ ਹੋ ਗਈ, ਭੱਜਦਾ ਭੱਜਦਾ, ਨਾ ਕੋਈ ਥਕਾਵਟ ਦੀ ਪਰਵਾਹ ਹੈ, ਨਾ ਭੁੱਖ ਦੀ ਪਰਵਾਹ ਹੈ, ਨਾ ਪਿਆਸ ਦੀ ਪਰਵਾਹ ਹੈ, ਕਿਉਂਕਿ ਲਾਲਚ ਬਹੁਤ ਜ਼ਿਆਦਾ ਹੈ। ਔਰ ਜਦੋਂ ਲਾਲਚ ਬਹੁਤ ਜ਼ਿਆਦਾ ਹੋਏ ਫਿਰ ਬੰਦਾ ਥਕਾਵਟ ਵੀ ਮਹਿਸੂਸ ਨਹੀਂ ਕਰਦਾ, ਫਿਰ ਨਾ ਰੋਟੀ ਦੀ ਫਿਕਰ ਰਹਿੰਦੀ ਹੈ, ਨਾ ਪਾਣੀ ਦੀ ਫਿਕਰ ਰਹਿੰਦੀ ਹੈ, ਨਾ ਕਿਸੇ ਹੋਰ ਚੀਜ਼ ਦੀ ਫਿਕਰ ਰਹਿੰਦੀ ਹੈ। ਹੁਣ ਲਾਲਚ ਇਹਦੇ ਮਨ ਤੇ ਬਹੁਤ ਹਾਵੀ ਹੈ। ਦੁਪਹਿਰ ਢਲਣ ਲੱਗੀ ਹੈ, ਬਹੁਤ ਦੂਰ ਨਿਕਲ ਗਿਆ, ਬਹੁਤ ਲੰਬੇ ਚੌੜੇ ਇਲਾਕੇ ਦਾ ਮਾਲਕ ਬਣ ਗਿਆ। ਮਨ 'ਚ ਖੁਸ਼ੀ ਵੀ ਬੜੀ ਵੀ ਚਲੋ ਬੜਾ ਵਧੀਆ ਏਰੀਆ, ਜ਼ਮੀਨ ਬੜੀ ਚੰਗੀ, ਫਸਲ ਬੜੀ ਚੰਗੀ, ਔਰ ਮੈਂ ਬੜੀ ਦੂਰ ਆ ਗਿਆ ਭੱਜਦਾ ਭੱਜਦਾ। ਹੁਣ ਇਹ ਵਾਪਸ ਮੁੜਿਆ ਕਿਉਂਕਿ ਦੁਪਹਿਰ ਢਲ ਢਲਦੀ ਜਾ ਰਹੀ ਸੀ, ਹੁਣ ਵਾਪਸ ਵੀ ਤੇ ਪਹੁੰਚਣਾ ਸੀ ਨਾ ਜਿੱਥੋਂ ਭੱਜਣਾ ਸ਼ੁਰੂ ਕੀਤਾ ਸੀ, ਕਿਉਂਕਿ ਉਹ ਨਗਰ ਵਾਲਿਆਂ ਦੀ ਸ਼ਰਤ ਵੀ ਯਾਦ ਸੀ।
ਇਹ ਭੱਜਦਾ ਹੋਇਆ ਵਾਪਸ ਮੁੜਿਆ, ਭੱਜਦਾ ਭੱਜਦਾ ਉਸ ਜਗ੍ਹਾ ਵੱਲ ਵਧ ਰਿਹਾ। ਸ਼ਾਮ ਪੈ ਗਈ ਹੈ, ਦੂਰ ਉਹ ਟਿਕਾਣਾ ਨਜ਼ਰ ਆਉਂਦਾ ਜਿੱਥੋਂ ਇਹਨੇ ਭੱਜਣਾ ਸ਼ੁਰੂ ਕੀਤਾ ਸੀ। ਹੁਣ ਇਹ ਬੜੀ ਫੁਰਤੀ ਨਾਲ, ਕਾਹਲ ਨਾਲ ਭੱਜ ਰਿਹਾ ਵੀ ਜੇ ਉੱਥੇ ਨਾ ਨਾ ਪਹੁੰਚੇ, ਇਹ ਜਿੰਨੀ ਜ਼ਮੀਨ ਅਸੀਂ ਲਈ ਹੈ ਆਪਣੇ ਦਾਇਰੇ 'ਚ ਸਾਰੀ ਜਾਂਦੀ ਰਹਿਣੀ ਹੈ, ਔਰ ਨਾਲੇ ਜਿਹੜਾ ਜ਼ਮੀਨ ਵੇਚ ਕੇ ਆਏ ਹਾਂ ਉਹ ਧਨ ਵੀ ਨਹੀਂ ਮਿਲਣਾ, ਕਿਉਂਕਿ ਸ਼ਰਤ ਹੈ ਇਸ ਨਗਰ ਵਾਲਿਆਂ ਦੀ। ਸੋ ਇਸ ਕਰਕੇ ਹੁਣ ਇਹ ਬੜੀ ਫੁਰਤੀ ਨਾਲ ਭੱਜਿਆ, ਨੇੜੇ ਪਹੁੰਚ ਗਿਆ। ਉੱਧਰ ਸੂਰਜ ਵੀ ਬਿਲਕੁਲ ਡੁੱਬਣ ਦੇ ਕਿਨਾਰੇ ਤੇ ਹੀ ਹੈ। ਸੂਰਜ ਡੁੱਬਣ ਦੇ ਵਿੱਚ ਵੀ ਬਸ ਕੁਝ ਟਾਈਮ ਮਿੰਟ ਦੀ ਜਿਹੜੀ ਆ ਉਹ ਦੂਰੀ ਰਹਿ ਗਈ ਹੈ। ਸੂਰਜ ਵੀ ਡੁੱਬਣ ਦੇ ਕਿਨਾਰੇ ਤੇ ਨੇੜੇ ਪਹੁੰਚ ਗਿਆ। ਨਗਰ ਦੇ ਲੋਕ ਖੜੇ ਨੇ, ਇਹਦੇ ਨੌਕਰ ਆਵਾਜ਼ਾਂ ਮਾਰਦੇ ਨੇ ਕਿ ਛੇਤੀ ਆਓ, ਭੱਜੋ, ਹਿੰਮਤ ਕਰੋ, ਜੇ ਸੂਰਜ ਡੁੱਬ ਗਿਆ ਇਹ ਨਾ ਪੈਸੇ ਮਿਲਣੇ ਨੇ ਨਾ ਨਾ ਇਹ ਜ਼ਮੀਨ ਮਿਲਣੀ ਹੈ, ਸਾਰਾ ਕੁਝ ਹੀ ਜਾਂਦਾ ਰਹਿਣਾ। ਇਹ ਭੱਜਿਆ, ਇਹਨੇ ਬੜੀ ਹਿੰਮਤ ਕੀਤੀ, ਪੂਰੇ ਸਰੀਰ ਦੀ ਜਾਨ ਤਾਕਤ ਜਿਹੜੀ ਆ ਉਹ ਲਾਤੀ। ਇਹ ਬਿਲਕੁਲ ਨੇੜੇ ਆ ਗਿਆ, ਭੱਜ ਕੇ ਇਹਨੇ ਛਾਲ ਮਾਰੀ, ਜ਼ਮੀਨ ਤੇ ਡਿੱਗ ਪਿਆ, ਉਸ ਜਗ੍ਹਾ ਨੂੰ ਹੱਥ ਲਾਤਾ ਵੀ ਜਿੱਥੋਂ ਇਹਨੇ ਭੱਜਣਾ ਸ਼ੁਰੂ ਕੀਤਾ ਸੀ। ਹਾਲੇ ਸੂਰਜ ਡੁੱਬਿਆ ਨਹੀਂ, ਪਰ ਡੁੱਬਣ ਦੇ ਬਿਲਕੁਲ ਕਿਨਾਰੇ ਤੇ ਹੈ। ਨਗਰ ਦੇ ਲੋਕ, ਇਹਦੇ ਨੌਕਰ ਤਾੜੀਆਂ ਮਾਰਨ ਲੱਗੇ ਵੀ ਸਾਡਾ ਮਾਲਕ ਐਨ ਸਮੇਂ ਤੇ ਆ ਗਿਆ। ਇਹ ਜ਼ਮੀਨ ਤੇ ਪਿਆ, ਹੱਥ ਉਸ ਜਗ੍ਹਾ ਨੂੰ ਲੱਗਾ ਹੋਇਆ ਵੀ ਆਹ ਵੇਖੋ ਮੈਂ ਆਪਣੇ ਟਿਕਾਣੇ ਤੇ ਪਹੁੰਚ ਗਿਆ। ਹੁਣ ਇਹ ਸਾਰੀ ਜ਼ਮੀਨ ਜਿੱਥੋਂ ਤੱਕ ਮੈਂ ਭੱਜਦਾ ਆਇਆ, ਇਹ ਪੂਰਾ ਇਲਾਕਾ ਹੁਣ ਮੇਰਾ। ਨਗਰ ਦੇ ਲੋਕ ਵੀ ਵਧਾਈਆਂ ਦੇਣ ਲੱਗੇ ਜਿਹੜੇ ਮੁਖੀ ਸੀਗੇ ਵੀ ਬੜੀ ਹਿੰਮਤ ਕੀਤੀ, ਬੜੀ ਹਿੰਮਤ ਨਾਲ ਤੁਸੀਂ ਵਾਪਸ ਮੁੜੇ ਔਰ ਬਹੁਤ ਲੰਬਾ ਚੌੜਾ ਇਲਾਕਾ ਤੁਸੀਂ ਲੈ ਲਿਆ। ਨੌਕਰ ਵੀ ਬੜੇ ਖੁਸ਼। ਹੁਣ ਕੁਝ ਟਾਈਮ ਨਿਕਲ ਗਿਆ, ਪਰ ਇਹ ਉੱਠਿਆ ਨਹੀਂ ਜ਼ਮੀਨ ਤੋਂ, ਕਿਉਂਕਿ ਮੂੰਹ ਇਹਦਾ ਥੱਲੇ ਹੈ, ਹੱਥ ਲੱਗਾ ਹੋਇਆ। ਜਦੋਂ ਨਹੀਂ ਉੱਠਿਆ, ਇਹਦੇ ਨੌਕਰ ਅਗਾਂਹ ਵਧੇ ਇਹਨੂੰ ਚੁੱਕਣ ਵਾਸਤੇ, ਤੇ ਲੀਓ ਟੋਲਸਟਾਏ ਕਹਿੰਦੇ ਨੇ ਜਦੋਂ ਉਹਨਾਂ ਨੇ ਚੁੱਕ ਕੇ ਸਿੱਧਾ ਕੀਤਾ ਔਰ ਚੁੱਕ ਕੇ ਬਿਠਾਉਣ ਦੀ ਕੋਸ਼ਿਸ਼ ਕੀਤੀ, ਪਰ ਕੀ ਵੇਖਦੇ ਨੇ ਇਹਦੇ ਨੌਕਰ ਕਿ ਇਹਦੇ ਪ੍ਰਾਣ ਜਿਹੜੇ ਨੇ ਉਹ ਨਿਕਲ ਚੁੱਕੇ ਨੇ, ਸਰੀਰ ਚੋਂ ਜਾਨ ਨਿਕਲ ਚੁੱਕੀ ਹੈ। ਨੌਕਰਾਂ ਨੇ ਵੇਖਿਆ ਸਾਡਾ ਮਾਲਕ ਤੇ ਚੜ੍ਹਾਈ ਕਰ ਗਿਆ, ਮਾਲਕ ਤੇ ਮਰ ਚੁੱਕਿਆ ਹੈ, ਬਸ ਇਸ ਜਗ੍ਹਾ ਨੂੰ ਹੱਥ ਲਾਇਆ, ਜਦੋਂ ਡਿੱਗਾ ਉਦੋਂ ਹੀ ਉਹਦੇ ਸਵਾਸ ਨਿਕਲ ਗਏ। ਲੀਓ ਟੋਲਸਟਾਏ ਕਹਿੰਦੇ ਨੇ ਫਿਰ ਕੀ ਹੁੰਦਾ ਹੈ, ਥੋੜਾ ਟਾਈਮ ਨੌਕਰ ਚਾਕਰ ਰੋਂਦੇ ਧੋਂਦੇ ਨੇ, ਉਸ ਤੋਂ ਬਾਅਦ ਉੱਥੇ ਹੀ ਖੱਡਾ ਪੁੱਟਦੇ ਨੇ ਤੇ ਉਸ ਮਾਲਕ ਨੂੰ, ਉਸ ਜ਼ਿਮੀਂਦਾਰ ਨੂੰ ਉਸ ਖੱਡੇ ਦੇ ਵਿੱਚ ਦਬਾ ਕੇ ਉੱਤੇ ਮਿੱਟੀ ਪਾ ਦਿੰਦੇ ਨੇ। ਲੀਓ ਟੋਲਸਟਾਏ ਕਹਿੰਦੇ ਉਹ ਲਾਲਚ ਵਿੱਚ ਬੜਾ ਭੱਜਿਆ, ਬੜਾ ਭੱਜਿਆ ਵੀ ਆਹ ਜ਼ਮੀਨ ਮੇਰੀ, ਆਹ ਇਲਾਕਾ ਮੇਰਾ, ਨਾ ਥਕਾਵਟ ਦੀ ਪਰਵਾਹ, ਨਾ ਪਿਆਸ ਦੀ ਪਰਵਾਹ, ਨਾ ਭੁੱਖ ਦੀ ਪਰਵਾਹ, ਨਾ ਕਿਸੇ ਹੋਰ ਚੀਜ਼ ਦੀ ਪਰਵਾਹ, ਪਰ ਉਹ ਵਰਤਨੀ ਨਹੀਂ ਮਿਲੀ।
ਉਹਦੇ 'ਚ ਰਹਿਣਾ ਨਹੀਂ ਮਿਲਿਆ। ਜਿਹੜੀ ਚੀਜ਼ਾਂ ਦੀ ਇੱਛਾਵਾਂ ਸਨ, ਉਹ ਉਹ ਇੱਛਾਵਾਂ ਪੂਰੀਆਂ ਹੀ ਨਹੀਂ ਹੋਈਆਂ ਤੇ ਨੌਕਰਾਂ ਨੇ ਉੱਥੇ ਹੀ ਖੱਡਾ ਕੱਢ ਕੇ ਦਬਾਤਾ। ਇਸ ਕਹਾਣੀ 'ਚੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡੀ ਹਾਲਤ ਵੀ ਇਸੇ ਤਰ੍ਹਾਂ ਦੀ ਹੈ, ਬੰਦੇ ਦੀ ਹਾਲਤ ਵੀ ਇਸੇ ਤਰ੍ਹਾਂ ਦੀ ਹੈ। ਬੰਦਾ ਵੀ ਸਾਰੀ ਜ਼ਿੰਦਗੀ ਭੱਜਦਾ ਰਹਿੰਦਾ, ਭੱਜਦਾ ਰਹਿੰਦਾ, ਆਹ ਵੀ ਮੇਰਾ ਹੋ ਜਾਏ, ਆਹ ਵੀ ਮੇਰਾ ਹੋ ਜਾਏ, ਆਹ ਵੀ ਮੇਰਾ ਹੋ ਜਾਏ। ਲਾਲਚ ਦਿਨ ਪ੍ਰਤੀ ਦਿਨ ਹੋਰ ਵੱਧਦਾ ਜਾਂਦਾ, ਲਾਲਚ ਹੋਰ ਵੱਧਦਾ ਜਾਂਦਾ, ਇੱਛਾਵਾਂ ਹੋਰ ਵੱਧਦੀਆਂ ਜਾਂਦੀਆਂ ਨੇ ਤੇ ਬੰਦਾ ਸੋਚਦਾ ਵੀ ਫਲਾਣਾ ਦਿਨ ਆਏਗਾ ਮੈਂ ਸੁਖੀ ਹੋ ਜਾਵਾਂਗਾ, ਫਲਾਣਾ ਸਾਲ ਆਏਗਾ, ਨਵਾਂ ਸਾਲ ਚੜ੍ਹੇਗਾ, ਮੈਂ ਸੁਖੀ ਹੋ ਜਾਵਾਂਗਾ। ਪਰ ਉਹ ਦਿਨ ਆਉਂਦਾ ਹੀ ਨਹੀਂ, ਕਿਉਂਕਿ ਦੁਖੀ ਰਹਿਣ ਦੀ ਆਦਤ ਬਣ ਜਾਂਦੀ ਹੈ। ਲਾਲਚ ਇੱਛਾਵਾਂ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਜੋ ਕੋਲ ਹੁੰਦਾ ਉਹਦੇ ਤੇ ਨਜ਼ਰ ਨਹੀਂ ਜਾਂਦੀ, ਜੋ ਕੋਲ ਨਹੀਂ ਬੰਦਾ ਬਸ ਉਹਦੇ ਹੀ ਸੁਪਨੇ ਵੇਂਹਦਾ ਰਹਿੰਦਾ ਔਰ ਇਸ ਤਰ੍ਹਾਂ ਜੀਵਨ ਬੀਤ ਜਾਂਦਾ ਤੇ ਬੰਦਾ ਦੁਨੀਆ ਚੋਂ ਤੁਰ ਜਾਂਦਾ ਹੈ। ਭਾਈ ਗੁਰਦਾਸ ਜੀ ਵੀ ਨਾ ਆਪਣੇ ਸਵਈਆਂ 'ਚ ਹੀ ਸਿੱਖਿਆ ਦਿੰਦੇ ਨੇ। ਉਹਨਾਂ ਨੇ